ਉਹ EP ਸੁਣਿਓ, EP ਸੁਣ ਕੇ ਤੁਹਾਨੂੰ ਸਿੱਧੂ ਦੀ ਜ਼ੁਬਾਨੀ, ਸਿੱਧੂ ਦੀ ਕਲਮ ਤੋਂ ਨਿਕਲੇ ਹੋਏ ਬੋਲ ਦੱਸ ਦੇਣਗੇ ਸਿੱਧੂ ਦੇ ਦੋਸਤਾਂ ਦੀ ਕੈਟੇਗਰੀ ਕੀ ਸੀ। ਉਹ ਆਪਣੀ ਜ਼ੁਬਾਨੀ ਦੱਸੂਗਾ ਤੁਹਾਨੂੰ, ਸੁਣਿਓ ਇਸ ਗੱਲ ਨੂੰ ਗੌਰ ਨਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ sardar hub. Punjabi industry ਨਾਲ ਜੁੜੀ ਅਪਡੇਟ ਬਾਰੇ ਗੱਲ ਕਰਾਂਗੇ। ਗੱਲ ਕਰ ਲੈਂਦੇ ਹਾਂ ਸਿੱਧੂ ਮੂਸੇਵਾਲੇ ਦੀ। ਸਿੱਧੂ ਮੂਸੇਵਾਲਾ ਤੇ BBC ਵੱਲੋਂ ਬਣਾਈ ਗਈ ਡਾਕੂਮੈਂਟਰੀ ਨੂੰ ਰੋਕਣ ਲਈ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਰਵਾਈ ਸ਼ਿਕਾਇਤ ਦਰਜ ਅਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਗਾਣਿਆਂ ਤੋਂ ਅਸੀਂ ਰੋਕਦੇ ਸੀ ਸਿੱਧੂ ਨੂੰ, ਅੱਜ ਉਹੀ ਗੀਤ ਆਪ ਰਿਲੀਜ਼ ਕਰ ਰਹੇ ਹਾਂ। ਅਤੇ ਹੁਣ ਸੁਣੋ ਸਿੱਧੂ ਦੇ ਪਿਤਾ ਦਾ ਬਿਆਨ।
ਜੇ ਉਦੋਂ ਰਿਲੀਜ਼ ਕਰ ਦਿੰਦੇ ਤਾਂ ਮੈਨੂੰ ਇਸ ਗੱਲ ਦਾ ਹਮੇਸ਼ਾ ਪਛਤਾਵਾ ਵੀ ਰਹੂਗਾ ਹਨਾ ਵੀ ਮੈਂ ਉਹਨੂੰ ਕਿਉਂ ਮਨਾ ਕੀਤਾ, ਉਹ ਤਾਂ ਗੀਤ ਨੂੰ ਛੱਡਦਾ ਸੀ ਉਹਦੇ ਜਿਉਂਦੇ ਹੁੰਦੇ। ਪਰ ਸਾਨੂੰ ਪਤਾ ਸੀ ਜੋ ਗੀਤ ਉਹਦੇ ਜਿਉਂਦਿਆਂ ਰਿਲੀਜ਼ ਹੁੰਦਾ ਤਾਂ ਉਹ 'ਤੇ ਮੁਕੱਦਮਾ ਵੀ ਦਰਜ ਕਰਦੇ, ਉਹਨੂੰ ਅੰਦਰ ਜੇਲ੍ਹ 'ਚ ਵੀ ਭੇਜਦੇ ਹਨਾ। ਮੈਂ ਸ਼ਾਇਦ ਉਹਨਾਂ 'ਚੋਂ ਇੱਕ ਬਾਪ ਹੋਣ ਦੇ ਨਾਤੇ ਮੈਨੂੰ ਡਰ ਲੱਗਦਾ ਸੀ ਵੀ ਕਿਤੇ ਐਂ ਨਾ ਹੋਵੇ, ਕਿਤੇ ਐਂ ਨਾ ਹੋਵੇ।
ਅਗਲੀ ਅਪਡੇਟ ਬਾਰੇ ਗੱਲ ਕਰਦੇ ਹਾਂ। ਫਾਈਨਲੀ ਸਿੱਧੂ ਬਾਈ ਦੀ EP ਦਾ ਪੋਸਟਰ ਰਿਲੀਜ਼ ਹੋ ਚੁੱਕਿਆ, ਜਿਸ ਵਿੱਚ ਟੋਟਲ 3 ਗੀਤ ਹੋਣਗੇ, ਜਿਸ ਵਿੱਚ ਮਰਸੀ ਦਾ ਮਿਊਜ਼ਿਕ ਹੋਵੇਗਾ ਤੇ ਇੱਕ ਜੇਬੀ ਸਿੰਘ ਦਾ ਵੀ ਮਿਊਜ਼ਿਕ ਹੋਵੇਗਾ।